ਹਜ਼ਾਰਾਂ ਕਰੋੜ ਰੁਪਈਏ ਪੰਜਾਬ ਦੀਆਂ ਸੜਕਾਂ ਨੂੰ ਨਵੀਆਂ ਬਣਾਉਣ ਤੇ, ਜੇ ਕੁਝ ਕੰਕਰੀਟ ਪਾਉਣ ਤੇ, ਕੁਝ ਆਪਣਾ ਪੀਸੀ ਪਾਉਣ ਤੇ, ਵੀ ਹਜ਼ਾਰਾਂ ਅਰਬਾਂ ਕਰੋੜ ਰੁਪਏ ਜਿਹੜੇ ਆ ਉਹ ਨਵੀਆਂ ਸੜਕਾਂ ਬਣਾਉਣ ਤੇ ਲਾਤੇ ਆ। ਤੇ ਮੈਂ ਧੰਨਵਾਦ ਵੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੱਟੀ ਹਲਕੇ ਦੇ ਵਿੱਚ ਵੀ 238 ਤੇ ਨਵੀਆਂ ਸੜਕਾਂ ਆਪਣੀਆਂ ਪਾਸ ਹੋ ਗਈਆਂ ਤੇ ਉਹਦੇ ਤੋਂ ਬਾਅਦ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਸੀ, 200 ਦੇ ਕਰੀਬ ਹੀ ਉਹ ਸੜਕਾਂ ਨੇ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਸੀ, ਯਾਨੀ ਕਿ 450 ਸੜਕ ਨਵੀਂ ਬਣ ਜਾਣੀ ਹੈ। ਤੇ ਬਾਕੀ ਵੀ ਜਿਹੜੀਆਂ ਕੋਈ ਰਹਿ ਗਈਆਂ ਵਾ, ਜਿਵੇਂ ਪਿੰਡਾਂ ਦੀਆਂ ਕੋਈ ਫਿਰਨੀਆਂ ਜਾਂ ਕੋਈ ਜਿਵੇਂ ਆਪਣੇ ਡੇਰਿਆਂ ਨੂੰ ਬਈਕਾਂ ਨੂੰ ਜਾਂਦੇ ਰਾਹ ਆ, ਵੀ ਜਿਵੇਂ 5, 7, 10 ਘਰ ਹੁੰਦੇ ਆ, ਉਹਨਾਂ ਨੂੰ ਵੀ ਆਪਾਂ ਜਾਂ ਤੇ ਇੰਟਰਲਾਕ ਟਾਈਲਾਂ ਵਾਲੀਆਂ ਜਾਂ ਲੁੱਕ ਵਾਲੀਆਂ ਸੜਕਾਂ ਉਹ ਵੀ ਆਪਾਂ ਬਣਾ ਦੇਣੀਆਂ। ਬਸ ਬੇਨਤੀ ਮੇਰੀ ਇਹੋ ਆ ਸਰਪੰਚ ਸਾਹਿਬਾਨਾਂ ਨੂੰ ਵੀ ਆਪਣੇ PWD ਦੇ ਅਧਿਕਾਰੀ, ਮੰਡੀ ਬੋਰਡ ਦੇ ਅਧਿਕਾਰੀ, ਉਹ ਸਮੇਂ-ਸਮੇਂ ਤੇ ਤੁਹਾਡੇ ਕੋਲ ਆਪਾਂ ਭੇਜਦੇ ਰਵਾਂਗੇ ਤੇ ਤੁਸੀਂ ਬਸ ਮਿੰਨਤੀਆਂ ਕਰਾ ਦਿਓ, ਉਹ ਵੀ ਸਾਰੀਆਂ ਸੜਕਾਂ ਪਾਸ ਹੋ ਜਾਣੀਆਂ।